ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਮਨ ਦੀ ਸ਼ਰਧਾ ਭਾਵਨਾ ਸੀ ਕਿ ਗੁਰਦੁਆਰਾ ਨਾਨਕਿਆਣਾ ਸਾਹਿਬ ਨੂੰ ਜਾਂਦੀ ਰੋਡ ਦੇ ਵਿੱਚ ਜੋ ਨਾਨਕਿਆਣਾ ਚੌਂਕ ਹੈ, ਉੱਥੇ ਇੱਕ ਅ, ਜਿਹੜਾ ਖੰਡਾ ਸ- ਜਿਹੜਾ ਸੁਸ਼ੋਭਿਤ ਕੀਤਾ ਜਾਵੇ। ਅੱਜ ਸੰਗਰੂਰ ਦੇ ਵਿੱਚ ਇਸ ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾਂ ਉੱਤੇ ਖੰਡਾ ਚੌਂਕ ਹੈ ਜਿਹੜਾ ਅਸੀਂ ਸੰਗਰੂਰ ਚ ਅੱਜ ਬਣਾਉਣ ਦੇ ਲਈ ਸਮੁੱਚੀ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਉਹ ਸ਼ੁਰੂਆਤ ਕੀਤੀ ਹੈ, ਕਿਉਂਕਿ ਖੰਡਾ ਜੋ ਹੈ ਉਹ ਸਿੱਖ ਧਰਮ ਦੀ ਵਿਰਾਸਤ ਹੈ, ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸਾਡੇ ਇਹ- ਸਾਡੀ ਏਕਤਾ ਦਾ ਪ੍ਰਤੀਕ ਹੈ। ਸੋ ਅੱਜ ਉਹ ਖੰਡੇ ਨੂੰ ਸੁਸ਼ੋਭਿਤ ਕਰਨ ਦੇ ਲਈ ਅੱਜ ਉਹਦੀ ਸ਼ੁਰੂਆਤ ਕਰਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅ, ਜਿਹੜਾ ਦਸ ਫੁੱਟ ਉੱਚਾ ਖੰਡਾ ਸੁਸ਼ੋਭਿਤ ਹੋਏਗਾ ਤੇ ਸਾਰੀ ਸੰਗਤ ਦਾ, ਜਿਨ੍ਹਾਂ ਨੇ ਵੀ ਵੱਧ ਚੜ੍ਹ ਕੇ ਅੱਜ ਇਸ ਕਾਰਜ ਦੇ ਵਿੱਚ ਹਾਜ਼ਰੀ ਲਗਵਾਈ ਹੈ, ਸੇਵਾ ਨਿਭਾਈ ਹੈ, ਵਾਹਿਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ, ਚੜ੍ਹਦੀ ਕਲਾ ਹੋਵੇ ਤੇ ਇਹ ਸੇਵਾਵਾਂ ਇਸੇ ਤਰ੍ਹਾਂ ਅਸੀਂ ਨਿਰੰਤਰ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।